ਤੁਹਾਡਾ ਸਾਰੀ ਮੀਡੀਆ ਦੇ ਸਾਥੀਆਂ ਦਾ ਰੇਲਵੇ ਮਿਨਿਸਟਰੀ ਵੱਲੋਂ, ਆਫੀਸਰ ਸਾਹਿਬਾਨਾਂ ਵੱਲੋਂ ਤੇ ਮੈਂ ਸਾਰਿਆਂ ਵੱਲੋਂ, ਲੀਡਰਸ਼ਿਪ ਵੱਲੋਂ ਤੁਹਾਡਾ ਧੰਨਵਾਦ ਕਰਦਾ। ਜਿਹੜੀ ਤਕਰੀਬਨ ਜਿਹੜਾ ਇਹ ਆਪਣੇ ਕੈਂਟ ਦਾ ਰੇਲਵੇ ਸਟੇਸ਼ਨ ਆ, ਇਹ ਤਕਰੀਬਨ 110 ਕਰੋੜ ਰੁਪਏ ਦਾ, ਇਹ ਸ਼ੁਰੂ 98 ਕਰੋੜ 'ਚ ਹੋਇਆ ਸੀ, ਕਿਉਂਕਿ ਬੜੀਆਂ ਚੀਜ਼ਾਂ ਕਈ ਵਾਰ ਵੱਧਦੀਆਂ ਜਾਂਦੀਆਂ ਹੈ, ਲੋੜ ਨੈਸੈਸਿਟੀ ਪਤਾ ਲੱਗਦੀ ਹੈ। ਤੇ ਇਹਨੂੰ ਜੇ ਮੈਂ ਇਹਦੇ ਪੂਰੇ ਹੋਣ ਦੀ ਗੱਲ ਕਰਾਂ, ਕਿਉਂਕਿ ਥੋੜਾ ਡਿਲੇ ਹੋਇਆ, ਉਹਦੇ ਕਾਰਨ ਕੀ ਆ? ਕਿਉਂਕਿ ਪੂਰੇ ਇਨਫਰਾਸਟ੍ਰਕਚਰ ਸੀ ਸਾਰਾ ਬਣਿਆ। ਜਿਹੜੀ ਪਹਿਲੀ ਬਿਲਡਿੰਗ ਉਹਨੂੰ ਡਿਸਮੈਂਟਲ ਕਰਨਾ ਤੇ ਜਿਹੜੇ ਆਫਿਸ ਨੇ ਉਹਨਾਂ ਲਈ ਅਲੱਗ ਪਹਿਲਾਂ ਪ੍ਰਬੰਧ ਕਰਨਾ, ਉਹਦੇ ਵਿੱਚ ਟਾਈਮ ਲੱਗਿਆ। ਹੁਣ ਤਕਰੀਬਨ ਕੰਮ 85% ਕੰਮ ਆ ਜਿਹੜਾ ਉਹ ਕੰਪਲੀਟ ਹੋ ਚੁੱਕਿਆ ਤੇ ਅਗਲੇ ਪਹਿਲੇ ਕੁਆਟਰ 'ਚ, ਅਗਲੇ ਸਾਲ ਦੇ ਪਹਿਲੇ ਕੁਆਟਰ 'ਚ ਇਹ ਲੋਕਾਂ ਦੇ ਲਈ, 2025 ਦੇ ਪਹਿਲੇ ਕੁਆਟਰ 'ਚ ਅਸੀਂ ਇਹ ਲੋਕਾਂ ਲਈ ਇਹਦਾ ਅਰਪਣ ਕਰਾਂਗੇ, ਲੋਕ ਅਰਪਣ ਕਰਾਂਗੇ। ਤੇ ਮੈਂ ਇਹ ਜ਼ਰੂਰ ਦੱਸੂਗਾ ਵੀ ਪੂਰੇ ਕਰੰਟਲੀ ਇਸ ਵੇਲੇ 7400 ਜਿਹੜਾ ਪੈਸੇਂਜਰ ਆ ਰੋਜ਼ ਦਾ ਇਸ ਕੈਂਟ ਦੇ ਰੇਲਵੇ ਸਟੇਸ਼ਨ ਤੋਂ ਜਾਂਦਾ। ਇਹ ਮੈਂ ਜ਼ਰੂਰ ਪਹਿਲਾਂ ਦੱਸ ਦਵਾਂ, ਇਸ ਨੂੰ ਤਾਂ ਪਹਿਲਾਂ ਸ਼ੁਰੂ ਕੀਤਾ ਵੀ ਥੋੜਾ ਜਿਹੜਾ ਸਿਟੀ ਦਾ ਜਿਹੜਾ ਰੇਲਵੇ ਸਟੇਸ਼ਨ ਆ ਉਹ ਇਹ ਤੋਂ ਵੀ ਵੱਡਾ ਹੋਏਗਾ, ਉਹ ਮਤਲਬ ਇਹਦੇ ਨਾਲੋਂ ਵੀ ਉਹਦਾ ਜੇ 100 ਕਰੋੜ ਦਾ ਉਹਦੀ ਰਕਮ ਇਹ ਤੋਂ ਦੁੱਗਣੀ ਹੋਏਗੀ। ਪਰ ਉਹ ਕਾਰਨ ਇਹ ਸੀ ਵੀ ਪਹਿਲਾਂ ਉਹਦਾ ਭਾਰ ਆ ਜਿਹੜਾ ਉਹ ਇੱਥੇ ਵੰਡਿਆ ਜਾਵੇ ਤੇ ਇੱਥੋਂ ਬਾਅਦ ਜਦੋਂ ਇਹ ਪੂਰਾ ਹੋ ਗਿਆ ਤੇ ਉਸ ਤੋਂ ਬਾਅਦ ਜਿਹੜਾ ਆਪਣਾ ਜਲੰਧਰ ਸਿਟੀ ਦਾ ਜਿਹੜਾ ਹੈ ਉਹ ਬਣਨਾ ਸ਼ੁਰੂ ਹੋ ਜਾਏ। ਤੇ ਇੱਕ ਗੱਲ ਇਹਦੇ ਵਿੱਚ ਤਕਰੀਬਨ ਅਸੀਂ ਜੇ ਰੈਵਨਿਊ ਐਵਰੇਜ ਦੇ ਹਿਸਾਬ ਨਾਲ ਅਸੀਂ ਰੈਵਨਿਊ, ਕਿਉਂਕਿ ਪੈਸਾ ਵੀ ਇੱਕ ਕਮਾ ਕੇ ਦਿੰਦਾ ਹੈ ਰੇਲਵੇ, ਇੱਥੋਂ ਰੇਲਵੇ ਕਮਾਉਂਦੀ ਹੈ, 16,30,000 ਰੁਪਈਆ ਤਕਰੀਬਨ ਆ ਜਿਹੜਾ ਪਰ ਡੇ ਐਵਰੇਜ ਆ ਜਿਹੜੀ ਉਹ ਇੱਥੋਂ ਕਮਾਈ ਆ। ਤਕਰੀਬਨ ਇਸੇ ਤਰੀਕੇ ਨਾਲ 51 ਲੱਖ ਰੁਪਈਆ ਜਿਹੜਾ ਪਾਰਸਲ, ਜਿਹੜੀਆਂ ਮਾਲ ਭਾੜਾ ਜਿਹੜਾ ਆਪਾਂ ਭੇਜਦੇ ਹਾਂ ਪਾਰਸਲ, ਉਹਦੇ ਰਾਹੀਂ ਆ। ਤੇ ਮੈਂ ਇਹ ਵੀ ਦੱਸ ਸਕਦਾ ਵੀ ਉਰੇ ਫੈਸਿਲਿਟੀਜ਼ ਨੇ। ਤੁਸੀਂ ਦੇਖਿਆ ਵੀ ਪੰਜਾਬ ਦੇ ਪਹਿਲਾਂ ਤਾਂ ਸੱਭਿਆਚਾਰ ਦੇਖੋ ਕਿਵੇਂ ਭਗਤ ਸਿੰਘ ਜੀ ਦੀਆਂ ਸਾਡੇ ਤਸਵੀਰਾਂ ਨੇ ਵੀ ਸਾਡੀ ਜਨਰੇਸ਼ਨ ਨੂੰ ਪਤਾ ਲੱਗੇ, ਉਹ ਵੀ ਨਾਲ ਵਿਰਸਾ ਸਾਡਾ, ਚਾਹੇ ਸਾਡੇ ਨਾਲ ਪਿੱਛੇ ਕਿਸਾਨ ਨੇ, ਚਾਹੇ ਸਾਡਾ ਹੋਰ ਜੋ ਵੀ ਸਾਡੇ ਗਿੱਧਾ, ਭੰਗੜਾ, ਹਰ ਚੀਜ਼ ਹੈ ਜਿਹੜੀ ਵਿਰਸਾ ਹੈ ਉਹ ਦਿਖਾਇਆ ਗਿਆ ਵੀ ਇਹ ਇੱਕ ਆਉਣ ਵਾਲੀ ਪੀੜ੍ਹੀ ਨੂੰ, ਕਿਉਂਕਿ ਇਹ ਇੱਕ ਵਾਰ ਰੇਲਵੇ ਸਟੇਸ਼ਨ ਹੁਣ ਜਿਹੜੇ ਬਣ ਗਏ ਆ, ਇਹ ਆਉਣ ਵਾਲੇ 50-50 ਸਾਲ ਤਾਂ ਇਹ ਰਹਿਣੇ ਰਹਿਣੇ, ਤੇ ਇਹਦੇ ਲਈ ਪੈਸੇਂਜਰਸ ਦੀ ਫੈਸਿਲਿਟੀ ਲਈ ਇਸ ਤਰੀਕੇ ਦੇ ਤੁਸੀਂ ਉੱਧਰ ਦੇਖੋਗੇ ਜਿਹੜੀ ਇਹਦੇ ਉੱਤੇ ਲੇਅਰ ਪਏਗੀ, ਜਿੱਥੇ ਵੀ ਆ ਟਰੈਕ ਨੇ, ਟਰੈਕ ਦੇ ਉੱਤੇ ਜਿਹੜਾ ਬਣ ਰਿਹਾ ਕੰਪੋਵਰ, ਇਹਦੇ ਉੱਤੇ ਪਹਿਲਾਂ ਤਾਂ ਜਿਹੜੀ ਸ਼ੀਟ ਆ ਅਸੀਂ ਪਾ ਰਹੇ ਹਾਂ, ਜੇ 40 ਡਿਗਰੀ ਟੈਂਪਰੇਚਰ ਆ ਤਾਂ 10 ਡਿਗਰੀ ਟੈਂਪਰੇਚਰ ਦਾ ਥੱਲੇ ਫਰਕ ਪਊਗਾ, ਥੱਲੇ 30 ਰਹਿ ਜਾਊ, ਇੰਨਾ ਉਹ ਹੀਟ ਨੂੰ ਜਿਹੜਾ ਅਬਜ਼ੌਰਬ ਕਰੇਗਾ। ਤੇ ਉੱਤੇ ਤੁਸੀਂ ਦੇਖੋਗੇ ਪਹਿਲਾਂ ਇੱਕ ਪਾਸੇ ਹੀ ਸੀ ਇਹਦਾ ਆਉਣ ਜਾਣ ਦਾ, ਹੁਣ ਕਿਉਂਕਿ ਰਾਮਾ ਮੰਡੀ ਪਰਲੇ ਪਾਸੇ ਆ, ਦੋਨਾਂ ਪਾਸੇ ਸਟੇਸ਼ਨ ਦੀ ਬਿਲਡਿੰਗ ਹੋਏਗੀ, ਇੱਧਰਲੇ ਪਾਸੇ ਵੀ ਤੇ ਉਹ ਪਰਲੇ ਪਾਸੇ ਵੀ, ਤੇ ਆਪਸ ਜਿਹੜੇ ਆ ਉਹਨੂੰ ਜੋੜਨ ਲਈ ਪਹਿਲਾਂ ਇੱਕ ਕੁੱਲ 3 ਮੀਟਰ ਦੀ ਜਗ੍ਹਾ ਤਕਰੀਬਨ ਸੀ, ਹੁਣ ਅਸੀਂ ਉਹਨਾਂ ਨੂੰ 9 ਮੀਟਰ ਤੋਂ ਉੱਤੇ ਜਿਹੜੀ ਆ ਉਹ ਜਗ੍ਹਾ ਦੇ ਰਹੇ, ਆਉਣ ਜਾਣ ਹੋ ਸਕੇ। ਤੇ ਉੱਤੇ ਜਿਹੜਾ ਕੰਕੋਰ ਹੋਏਗਾ ਉਹਦੇ ਵਿੱਚ ਬੈਠਣ ਨੂੰ, ਜਿਵੇਂ ਇੱਕ ਮੈਂ ਸਮਝਦਾ ਹਾਕੀ ਦਾ ਜਿਹੜਾ ਪੂਰਾ ਫੀਲਡ ਆ, ਉਦੋਂ ਵੀ ਵੱਡੀ ਜਗ੍ਹਾ ਹੈ ਜਿੱਥੇ ਸ਼ਹਿਰੀ ਜਿਹੜਾ ਪੈਸੇਂਜਰ ਤਾਂ ਆ ਹੀ ਸਕੇਗਾ, ਪਰ ਜਿਹੜੇ ਸ਼ਹਿਰੀ ਨੇ ਉਹ ਵੀ ਜਿਵੇਂ ਵੱਡੇ ਮਾਲ 'ਚ ਜਾਂਦੇ ਆ, ਇੱਥੇ ਆ ਕੇ ਆਪਣੇ ਸ਼ਾਪਿੰਗ ਲਈ ਦੁਕਾਨਾਂ, ਖਾਣ ਪੀਣ ਲਈ ਦੁਕਾਨਾਂ ਹੋਣਗੀਆਂ, ਹੋਰ ਮਠਿਆਈ ਦੀਆਂ ਜੋ ਵੀ ਜਿਵੇਂ ਮਾਲ 'ਚ ਹੁੰਦੀਆਂ ਉਹ ਉਰੇ ਸਹੂਲਤ ਹੋਏਗੀ। ਤੇ ਏਸੀ ਬੈਠਣ ਲਈ ਸੈਂਟਰਲੀ ਏਸੀ ਜਿਹੜੇ ਉੱਤੇ ਲੱਗੇ ਨੇ ਵੱਡੇ, ਉਹ ਇੱਥੇ ਪ੍ਰਬੰਧ, ਡੋਰਮੈਟਰੀਜ਼ ਹੋਣਗੀਆਂ। ਹੋਰ ਅਸੀਂ ਕਿਉਂਕਿ ਪੈਸੇਂਜਰ ਜਿਹੜਾ ਮੈਂ ਲੰਬਾ ਨਾ ਜਾਵਾਂ, ਕਿਉਂਕਿ ਕਈ ਵਾਰ ਕਿਤੋਂ ਜੇ ਰਾਤ ਰਹੇ ਤੇ 12 ਵਜੇ ਚੈੱਕ ਆਊਟ ਹੋ ਜਾਂਦਾ ਹੋਟਲ ਜੇ ਕੋਈ ਵੀ ਲਿਆ, ਉਸ ਤੋਂ ਬਾਅਦ ਟ੍ਰੇਨ ਹੈਗੀ ਦੁਪਹਿਰ ਦੀ ਜਾਂ ਸ਼ਾਮ ਦੀ, ਤੇ ਉਸੇ ਆਪਣੇ ਆਨਲਾਈਨ ਉਸੇ ਫੋਨ ਤੇ ਉਹ ਜਿਵੇਂ IRTC ਦਾ ਹੈ ਕਿ ਉਹ ਕਿੱਥੇ ਬੈਠੇ ਹੋਏ, ਜੇ ਉਹ ਬਾਹਰ ਬੈਠਣਾ ਚਾਹੁੰਦਾ ਠੀਕ ਆ, ਉਹ ਵੀ ਏਸੀ ਨੇ, ਪਰ ਜੇ ਉਹ ਰੂਮ ਲੈਬੋਰਟਰੀ ਜੇ ਉਹ 2 ਘੰਟੇ ਲਈ ਲੈਣਾ ਚਾਹੁੰਦਾ ਮਿਨੀਮਮ 100-200 ਰੁਪਏ ਦੀ, 4 ਘੰਟੇ ਲਈ ਲੈਣਾ ਚਾਹੁੰਦਾ 300-400 ਰੁਪਏ ਦੀ, ਉਹ ਅਸੀਂ 15 ਕਮਰੇ ਵੀ ਬਣਾ ਰਹੇ ਹਾਂ ਉਹਨਾਂ ਦੇ ਲਈ ਵੀ ਕੋਈ ਬੱਚਿਆਂ ਨਾਲ ਆ, ਕੋਈ ਬਜ਼ੁਰਗਾਂ ਨਾਲ ਆ, ਉਹਨੂੰ ਕੋਈ ਤਕਲੀਫ ਨਾ ਹੋਵੇ। ਉਸ ਤੋਂ ਬਾਅਦ ਹਰ ਜਗ੍ਹਾ ਤਕਰੀਬਨ 10 ਨੇ ਜਿਹੜੀਆਂ ਲਿਫਟਸ, 10 ਲਿਫਟ ਜਿਹੜੀਆਂ ਉੱਤੇ ਤੇ ਐਕਸੀਲੇਟਰ ਜਿਹੜੇ ਨੇ ਉਹ 9 ਨੇ। ਇੰਨਾ ਸ਼ਾਨਦਾਰ ਏਅਰਪੋਰਟ ਤੋਂ ਇਹ ਜਿਵੇਂ ਸ਼੍ਰੀ ਅੰਮ੍ਰਿਤਸਰ ਸਾਹਿਬ ਜਾਂਦੇ ਹੋ ਤੁਸੀਂ, ਉਦੋਂ ਘੱਟ ਨਹੀਂ ਇਹ ਜਿਹੜਾ ਰੇਲਵੇ ਸਟੇਸ਼ਨ ਜਿਵੇਂ ਤੁਸੀਂ ਦੇਖਿਆ ਤਿਆਰ ਹੋ ਰਿਹਾ, ਘੱਟ ਨਹੀਂ ਹੋਏਗਾ। ਤੇ ਇੱਕ ਗੱਲ ਮੈਂ ਹੋਰ ਦੱਸਦਾ, 2-200 ਗੱਡੀ ਖੜਨ ਦਾ, 2-200 ਕਾਰ ਖੜੀ ਪਾਰਕਿੰਗ ਦੇ ਵਿੱਚ ਐਟ ਏ ਟਾਈਮ ਤੁਸੀਂ ਖੜੀ ਕਰ ਸਕਦੇ ਹੋ, ਦੋਨੋਂ ਪਾਸੇ ਵੱਡੀ ਪਾਰਕਿੰਗ ਹੈ। ਇੱਕ ਗੱਲ ਹੋਰ ਮੇਰੇ ਹੁਣੀ ਧਿਆਨ 'ਚ ਲਿਆਂਦੀ, ਮੈਂ ਧੰਨਵਾਦ ਕਰਦਾ ਏਡੀ ਸਾਹਿਬ ਵੀ ਇਹਦੇ ਉੱਤੇ ਜਿਹੜਾ ਇਹ ਇੰਨਾ ਵਧੀਆ ਕੰਮ ਆ, ਜਿਵੇਂ ਤਿੰਨ ਮੰਜ਼ਿਲਾਂ ਹੁੰਦੀਆਂ ਨਾ, ਜਿਹੜੀ ਇਹਦੀ ਹਾਈਟ ਆ ਉਹ ਤੁਸੀਂ ਦੇਖੋਗੇ ਜਿਵੇਂ ਤਿੰਨ ਫਲੋਰ ਨੇ, ਉਸ ਉਨੀ ਉਚਾਈ ਦਿੱਤੀ ਗਈ। ਤੇ ਇਹਦੇ 'ਚ ਜਿਹੜੇ ਇੰਜੀਨੀਅਰਸ ਕੰਮ ਕਰ ਰਹੇ ਆ, ਜਿਹੜੇ ਮਿਸਤਰੀ ਕੰਮ ਕਰ ਰਹੇ ਆ, ਜਿਹੜੇ ਮਜ਼ਦੂਰ ਕੰਮ ਕਰ ਰਹੇ ਆ, ਜਿਹੜੇ ਇਲੈਕਟ੍ਰੀਸ਼ੀਅਨ ਕੰਮ ਕਰ ਰਹੇ ਆ, ਪਲੰਬਰ ਕੰਮ ਕਰ ਰਹੇ ਆ, ਉਹਨਾਂ ਨੂੰ ਜਦੋਂ ਇਹ 100-100 200-200 ਕਰੋੜ ਦੇ ਪ੍ਰੋਜੈਕਟਾਂ ਤੇ ਉਹ ਕੰਮ ਕਰਨਗੇ ਆਪਣੇ ਲੋਕਲ, ਤੇ ਉਹਨਾਂ ਦਾ ਤਜਰਬਾ ਆਈਕਨ ਉਹਨਾਂ ਦਾ ਕਿੰਨਾ ਵਧ ਜਾਏ। ਜੇ ਕੱਲ੍ਹ ਨੂੰ ਉਹ ਕਿਤੇ ਨੌਕਰੀ ਲੈਣ ਜਾਣਗੇ ਵੀ ਅਸੀਂ ਜੀ ਜਲੰਧਰ ਦਾ ਰੇਲਵੇ ਸਟੇਸ਼ਨ ਆ ਜਿਹੜਾ ਉਹ ਅਸੀਂ ਬਣਾਇਆ, ਉਹਦੇ ਉੱਤੇ ਅਸੀਂ ਕੰਮ ਕੀਤਾ, ਤੇ ਕਿੰਨਾ ਉਹਨੂੰ ਅੱਗੇ ਕੰਪਨੀਆਂ ਨੂੰ ਹਾਇਰ ਕਰਨਗੀਆਂ, ਉਹਦਾ ਤਜਰਬੇ ਦਾ ਫਾਇਦਾ ਕਿੰਨਾ ਹੋਊਗਾ। ਕੰਪਨੀ ਤੋਂ ਇਲਾਵਾ ਜਿਹੜਾ ਉਰੇ ਸਿੱਖ ਕੇ ਐਡਾ ਕੰਮ ਜਾਊਗਾ, ਕੋਈ ਆਪਣੀ ਕਾਰਪੈਂਟਰੀ ਦੀ ਦੁਕਾਨ, ਕੋਈ ਆਪਣੀ ਇਲੈਕਟ੍ਰੀਸ਼ੀਅਨ ਦੀ ਦੁਕਾਨ ਖੋਲ੍ਹਣੀ ਚਾਹੁੰਦਾ ਹੈ, ਇਹ ਤਜਰਬਾ ਵੀ ਨਾਲ ਹੋਣਾ, ਸੈਂਕੜੇ ਬੰਦਿਆਂ ਨੂੰ ਉਰਿਓਂ ਸਿਖਲਾਈ ਮਿਲਣੀ ਹੈ, ਟ੍ਰੇਨਿੰਗ ਮਿਲਣੀ ਹੈ ਜਿਹੜੀ ਇਹਦੇ ਨਾਲ ਜੋ ਪ੍ਰਧਾਨ ਮੰਤਰੀ ਜੀ ਚਾਹੁੰਦੇ ਆ ਵੀ ਸਾਰੀਆਂ ਚੀਜ਼ਾਂ ਨਾਲ ਨਾਲ ਹੋਣ। ਤੇ ਇਸ ਕਰਕੇ ਬੜੀ ਖੁਸ਼ੀ ਦੀ ਗੱਲ ਆ। ਤੇ ਹੋਰ ਵੀ ਸਾਡੇ ਮੂਹਰੇ ਜਲੰਧਰ ਦੀਆਂ ਡਿਮਾਂਡਸ ਨੇ, ਲੀਡਰਸ਼ਿਪ ਨੇ ਰੱਖੀਆਂ, ਕਿਤੇ ਫੁੱਟ ਓਵਰ ਬ੍ਰਿਜ ਚਾਹੀਦਾ, ਕਿਤੇ ਫਲੋਰ ਦੀ ਗੱਲ ਹੋਈ ਆ, ਕਿਤੇ ਹੋਰ ਜਲੰਧਰ ਦੇ ਸਾਰੇ ਏਰੀਆ ਦੀਆਂ ਗੱਲਾਂ ਹੋਈਆਂ ਏ, ਉਹ ਵੀ ਅਸੀਂ ਜਲਦੀ, ਕਿਉਂਕਿ ਅਸੀਂ ਅਗਲੀ 27 ਦੀ ਇਲੈਕਸ਼ਨ ਆ ਜਿਹੜੀ, ਉਹਦੇ ਵਿੱਚ ਕੰਮ ਤੋਂ ਬਗੈਰ ਨਹੀਂ ਜਾਣਾ। ਅਸੀਂ ਲੋਕਾਂ ਦੇ ਮੂਹਰੇ ਇਹ ਕੰਮ ਦਿਖਾ ਕੇ ਬੀਜੇਪੀ ਜਾਏਗੀ, ਉਹ ਬਗੈਰ ਕੰਮ ਦਿਖਾਏ ਨਹੀਂ ਜਾਏਗੀ। ਹਰ ਸ਼ਹਿਰ ਦੇ ਵਿੱਚ ਅਲੱਗ-ਅਲੱਗ ਮਹਿਕਮਿਆਂ ਦੇ ਜਿਹੜੇ ਕੰਮ ਨੇ ਉਹ ਅਸੀਂ ਤੁਹਾਨੂੰ ਚਿੰਨ੍ਹ ਕਰਕੇ ਦੱਸਾਂਗੇ ਵੀ ਆਹ ਚੀਜ਼ ਅਸੀਂ ਬਣਾਈ ਹੈ ਤੇ ਅੱਗੇ ਆਹ ਬਣਾਵਾਂਗੇ, ਤਾਂ ਬੀਜੇਪੀ ਨੂੰ ਪਾਓ, ਤਾਂ ਇਹ ਸਰਕਾਰ ਨੂੰ। ਜਿਵੇਂ ਪ੍ਰਧਾਨ ਮੰਤਰੀ ਜੀ ਦਾ ਸੁਪਨਾ ਹੈ ਜਿਹੜਾ ਵਿਕਸਿਤ ਭਾਰਤ, ਉਹ 'ਚ ਵਿਕਸਿਤ ਪੰਜਾਬ ਵੀ ਹੈ, ਵਿਕਸਿਤ ਜਲੰਧਰ ਵੀ ਹੈ। ਤੇ ਇਸ ਕਰਕੇ ਬੜੀਆਂ ਚੀਜ਼ਾਂ ਸ਼ੁਰੂ ਹੋ ਰਹੀਆਂ ਨੇ। ਮੀਡੀਆ ਦਾ ਬਹੁਤ ਧੰਨਵਾਦੀ ਹਾਂ। ਤੁਸੀਂ ਇੱਕ ਹੋਰ ਆਮ ਤੌਰ ਤੇ ਤੁਸੀਂ ਸੁਣ ਰਹੇ ਹੋ ਵੀ ਜਿਹੜਾ ਪੈਸੇਂਜਰ ਦੀ ਸੇਫਟੀ ਸਭ ਤੋਂ ਉੱਚੀ ਹੈ, ਸੇਫਟੀ ਤੋਂ ਵੱਧ ਤਾਂ ਕੁਛ ਨਹੀਂ ਹੈ। ਤੇ ਉਹਦੇ ਵਿੱਚ ਅਸੀਂ ਜਿਹੜਾ ਕਵਚ ਤੁਸੀਂ ਰੋਜ਼ ਅਖਬਾਰਾਂ 'ਚ ਪੜ੍ਹਦੇ ਹੋ, ਲਿਖਦੇ ਹੋ ਕਵਚ ਬਾਰੇ, ਉਹ ਤਕਰੀਬਨ ਜਿਹੜਾ ਫਿਰੋਜ਼ਪੁਰ ਡਿਵੀਜ਼ਨ ਉਹ ਅਸੀਂ 1513 ਕਿਲੋਮੀਟਰ, ਉਹਨੂੰ ਜਿਹੜਾ ਇਹ ਫਿਰੋਜ਼ਪੁਰ ਡਿਵੀਜ਼ਨ 'ਚ ਅਸੀਂ ਉਹਦੇ ਲਈ ਟੈਂਡਰ ਆ, ਜਿਹੜੇ ਪ੍ਰਪੋਜ਼ਲ ਆ, ਉਹ ਅਸੀਂ ਭੇਜਤਾ ਹੈ। ਤੇ ਇੱਕ ਹੋਰ ਜਿਹੜਾ provision of automatic block signalling between Ludhiana and Jalandhar section has been sanctioned ਤੇ 71 ਲੱਖ, ਇਹ 0.25 ਕਰੋੜ ਦਾ। ਇਹਦਾ ਮਕਸਦ ਕੀ ਹੈ? ਮੈਂ ਤੁਹਾਨੂੰ ਇਹਨੂੰ ਸੌਖੇ ਸ਼ਬਦਾਂ 'ਚ ਸਮਝਾਦਾ। ਜਿਹੜੀ ਅੱਗੇ ਇਹ ਜਿੰਨੇ ਦੇ ਵਿੱਚ ਇੱਕ ਟ੍ਰੇਨ ਜਾ ਸਕਦੀ ਹੈ, ਇੱਕ ਟ੍ਰੇਨ ਲੰਘਦੀ, ਉਹਦੇ ਮਗਰ ਦੂਜੀ ਟ੍ਰੇਨ ਨਹੀਂ ਜਾ ਸਕਦੀ ਸੀ। ਤੇ ਇਹ ਜਿਹੜਾ ਹੁਣ 71.25 ਕਰੋੜ ਦਾ ਜਿਹੜਾ ਇਹ ਸੈਕਸ਼ਨ ਦੇ ਵਿੱਚ ਇਹ ਲੱਗ ਰਿਹਾ ਜਿਹੜਾ ਆਟੋਮੈਟਿਕ ਬਲਾਕ ਸਿਗਨਲਿੰਗ, ਇਹ 'ਚ ਕੀ ਹੋਏਗਾ? ਇਹਦੇ ਨਾਲ ਇੱਕ ਦੇ ਪਿੱਛੇ ਇੱਕ ਟ੍ਰੇਨ ਆ ਜਿਹੜੀ, ਉਹ ਆਟੋਮੈਟਿਕਲੀ ਉਹ ਜਾ ਸਕੂਗੀ, ਕੋਈ ਉਹ 'ਚ ਡਿਲੇ ਨਹੀਂ ਹੋਏਗਾ। ਨਹੀਂ ਇੱਕ ਬਲਾਕ ਚੋਂ ਇੱਕ ਚੋਂ ਟ੍ਰੇਨ ਦੂਜੀ ਪਾਸ ਕਰਾਉਣ ਨੂੰ ਦੂਜੀ ਨੂੰ ਵੇਟ ਕਰਨਾ ਪੈਂਦਾ ਸੀ। ਹੁਣ ਇਹਦੇ ਮਗਰ ਇੱਕ ਦੇ ਮਗਰ ਇੱਕ ਟ੍ਰੇਨ ਜਿਹੜੀ ਆਟੋਮੈਟਿਕ ਇਹ ਸਿਗਨਲਿੰਗ ਨਾਲ ਉਹਨੂੰ ਕੋਈ ਐਕਸੀਡੈਂਟ ਦਾ ਖਤਰਾ ਨਹੀਂ, ਕੋਈ ਉਹਨੂੰ ਸਲੋ ਕਰਨ ਦੀ ਲੋੜ ਨਹੀਂ, ਉਹਨੂੰ ਰੁਕਣ ਦੀ ਲੋੜ ਨਹੀਂ ਪਏਗੀ। ਉਹ 71.25 ਕਰੋੜ ਇਹਦੇ ਲਈ ਜਿਹੜਾ ਉਹ ਸੈਂਕਸ਼ਨ ਜਿਹੜਾ ਅਮਾਉਂਟ ਕਰ ਦਿੱਤੀ ਗਈ ਆ। ਲੁਧਿਆਣਾ ਤੇ ਜਲੰਧਰ ਦੇ ਵਿੱਚ ਬਹੁਤ ਚੀਜ਼ਾਂ ਕੀਤੀਆਂ ਜਾ ਰਹੀਆਂ। ਅੱਗੇ ਜਿਹੜਾ ਇਹ ਮੈਂ ਤੁਹਾਨੂੰ ਦੱਸਿਆ ਫਿਰੋਜ਼ਪੁਰ ਡਿਵੀਜ਼ਨ 1513, ਇਹਦੇ ਲਈ ਕਵਚ ਲੱਗਣ ਲਈ ਜਿਹੜਾ ਇਹ ਉਹ ਅਸੀਂ ਇਹਦੇ ਸਾਰੇ ਪ੍ਰਪੋਜ਼ਲ ਨੇ ਜਿਹੜੇ ਉਹ ਅਸੀਂ ਤਿਆਰ ਕਰਕੇ ਦਿੱਤੇ ਆ। ਤੇ ਉਸ ਤੋਂ ਬਾਅਦ ਅਸੀਂ ਕੋਈ ਵੀ, ਮੈਂ ਮਹਿਕਮੇ ਨੂੰ ਕਹੂੰਗਾ ਜ਼ਰੂਰ ਉਹ ਜਾ ਕੇ ਆਪਣੀ ਅਸੀਂ ਹੁਣ ਫਿਜ਼ੀਕਲ ਜਿਹੜੀ ਕਾਨਫਰੰਸ ਉਹ ਸ਼ੁਰੂ ਕਰ ਲਾਂਗੇ। ऑफिसर साहबान है जो आप मीटिंग हॉल में जा सकते हैं।
ਕੰਮ ਪੂਰਾ ਹੋ ਜਾਏਗਾ ਤੇ ਸਿਟੀ ਰੇਲਵੇ ਸਟੇਸ਼ਨ ਦਾ ਕਦੋਂ ਸ਼ੁਰੂ ਹੋਏਗਾ?
ਅਸੀਂ ਜਿਵੇਂ ਮੈਂ ਦੱਸਿਆ ਵੀ ਪਹਿਲੇ ਕੁਆਟਰ, ਇਹਦਾ ਮਤਲਬ 25 ਦੇ ਅਪ੍ਰੈਲ ਤੱਕ ਇਹ ਤੁਹਾਨੂੰ ਖੁਸ਼ਖਬਰੀ ਉਦਘਾਟਨ ਕਰਨ ਸਾਰੇ ਤੁਹਾਡੇ ਮੂਹਰੇ ਆਵਾਂਗੇ। ਬਸ ਉਨੀਓ ਬਾਕੀ ਤੁਸੀਂ ਦੇਖ ਹੀ ਰਹੇ ਹੋ, ਕੰਮ ਤਾਂ ਬਹੁਤ ਤੇਜ਼ੀ ਨਾਲ ਚੱਲ ਰਿਹਾ। ਅਪ੍ਰੈਲ ਤੱਕ ਮੋਸਟ ਪ੍ਰੋਬੇਬਲੀ ਅੱਜ ਕਹਿ ਵੀ ਦਿੱਤਾ ਹੈ ਤੇ ਆਫੀਸਰ ਦੇ ਸਾਰੇ ਠੇਕੇਦਾਰ ਦੀਪਕ ਜੀ ਉਰੇ ਮੌਜੂਦ ਸੀ ਤੇ ਉਹਨਾਂ ਨੇ ਇਹ ਗੱਲ ਕਹੀ ਆ ਵੀ ਅਪ੍ਰੈਲ 'ਚ ਅਸੀਂ ਇਹਨੂੰ ਹੈਂਡਓਵਰ ਕਰ ਦਾਂਗੇ।
ਸਰ, ਬਾਈ ਇਲੈਕਸ਼ਨ 'ਚ ਬੀਜੇਪੀ ਦੀ ਪਰਫਾਰਮੈਂਸ ਕਾਫੀ ਡਾਊਨ ਰਹੀ ਹੈਗੀ ਹੈ ਤੇ ਹੁਣ ਐਮਸੀ ਦੀ ਚੋਣਾਂ ਹੈਗੀ, ਕਿਉਂਕਿ ਐਮਸੀ ਗਰਾਊਂਡ ਤੇ।
ਨਹੀਂ, ਬਾਈ ਇਲੈਕਸ਼ਨ 'ਚ ਦੇਖੋ, ਸਾਡੀ ਪਰਫਾਰਮੈਂਸ ਮਾੜੀ ਨਹੀਂ ਰਹੀ। ਅਸੀਂ ਤਾਂ, ਤੁਸੀਂ ਵਿਧਾਨ ਸਭਾ ਨਾਲ ਕੰਪੇਅਰ ਕਰੋ, ਅਸੀਂ ਨਾ ਗਿੱਦੜਬਾਹਾ ਲੜੀ ਸੀ, ਸਾਡੇ ਨਾਲ ਕੈਂਡੀਡੇਟ ਸੀ ਉੱਥੇ, ਨਾ ਸਾਡੇ ਕੋਲ ਕੈਂਡੀਡੇਟ ਸੀ ਕੋਈ ਬਰਨਾਲੇ 'ਚ, ਨਾ ਚੱਬੇਵਾਲ 'ਚ। ਇਸ ਕਰਕੇ ਅਸੀਂ ਤਾਂ ਡੇਰਾ ਬਾਬਾ ਨਾਨਕ 'ਚ ਵੀ ਅਸੀਂ, ਤੁਸੀਂ ਉਹ ਕੰਪੇਅਰ ਕਰ ਰਹੇ ਹੋ ਜਿਹੜਾ ਲੋਕ ਸਭਾ ਨਾਲ, ਜੇ ਵਿਧਾਨ ਸਭਾ ਨਾਲ ਕੰਪੇਅਰ ਕਰੋਗੇ ਤਾਂ ਅਸੀਂ।